नए भारत का channel.
Left hand forward. Real
Function ਦਾ ਮਤਲਬ ਇਹ ਨਹੀਂ ਹੈਗਾ ਵੀ ਇਕੱਲਾ ਹੀ ਅ, ਬੱਚੇ ਨੇ ਜਿਹੜੇ ਐਕੈਡੈਮਿਕਲੀ ਪਰਫਾਰਮ ਕਰਨ। ਐਨੂਅਲ ਫੰਕਸ਼ਨ ਦੇ ਵਿੱਚ ਹਰ ਇੱਕ ਬੱਚਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਜੁੜੇ ਨੇ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਇਹ ਐਨੂਅਲ ਫੰਕਸ਼ਨ ਪਰਵਾਜ਼ three third series ਹੈ, ਜਿਹੜੀ ਕਿ ਅਸੀਂ ਅੱਜ ਸੈਲੀਬ੍ਰੇਟ ਕਰਨ ਜਾ ਰਹੇ ਹਾਂ, ਕਰ ਰਹੇ ਹਾਂ। ਪਰਵਾਜ਼ ਮੀਨਸ ਉਡਾਨ। ਇਹ ਸਾਡੇ ਹੈਡਮਾਸਟਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਤੇ ਸਾਡੇ ਸਾਰੇ ਹੀ ਜਿੰਨੇ ਵੀ ਮਿਹਨਤੀ ਸਟਾਫ ਮੈਂਬਰਸ ਹੈ, ਉਹਨਾਂ ਦੀ ਮਿਹਨਤ ਸਦਕਾ ਹੀ ਇਹ ਕਾਮਯਾਬ ਹੋਇਆ ਹੈ। ਤਕਰੀਬਨ ਤੀਹ ਦੇ ਕਰੀਬ ਪਰਫਾਰਮੈਂਸਸ ਹੈ ਜਿਹੜੀਆਂ ਕਿ ਅਸੀਂ ਦੇ ਰਹੇ ਹਾਂ। ਸਾਡੇ ਛੋਟੇ ਛੋਟੇ ਬੱਚੇ ਕਿੰਨੇ ਦਿਨਾਂ ਤੋਂ ਇਹਦੇ ਵਿੱਚ ਇਨਵੋਲਵ ਸੀ। ਟੀਚਰ ਦੀ ਬਹੁਤ ਮਿਹਨਤ ਹੈ ਜਿਹਦਾ ਤੁਸੀਂ ਰਿਜ਼ਲਟ ਦੇਖ ਰਹੇ ਹੋ। ਸਰ, ਅਸੀਂ ਪੀਪੀਟੀਜ਼ ਵੀ ਸ਼ੇਅਰ ਕੀਤੀਆਂ ਹੈ ਔਰ ਇਹ ਮਾਣ ਦੀ ਗੱਲ ਹੈ ਕਿ ਸਾਡਾ ਜਿਹੜਾ ਸਕੂਲ ਹੈ ਅੱਜ ਸੈਂਟਰ ਦਾ ਪ੍ਰੋਜੈਕਟ ਪੀਐਮ ਸ਼੍ਰੀ ਦਾ ਇੱਕ ਹਿੱਸਾ ਹੈ, ਜਿਹਦੇ ਵਿੱਚ ਬਹੁਤ ਸਾਰੀ ਮ- ਅ, ਸਾਨੂੰ ਗ੍ਰਾਂਟਸ ਆਈਆਂ ਨੇ। ਬਹੁਤ ਜ਼ਿਆਦਾ ਐਕਸਪੋਜ਼ਰ ਹੈ ਬੱਚਿਆਂ ਦੇ ਲਈ। ਐਕੈਡੈਮਿਕ ਐਕਸੀਲੈਂਸ ਵੀ ਸਾਡੇ ਬੱਚਿਆਂ ਨੇ ਬਹੁਤ ਮੁਕਾਮ ਹਾਸਲ ਕੀਤੇ ਨੇ। ਐਨਐਮਐਮਐਸ ਇੱਕ ਸਕਾਲਰਸ਼ਿਪ ਐਗਜ਼ਾਮ ਹੈ, ਜਿਹਦੇ ਵਿੱਚ ਰੀਸੈਂਟਲੀ ਕੱਲ੍ਹ ਹੀ ਰਿਜ਼ਲਟ ਆਇਆ ਹੈ। ਸਾਡੇ ਚਾਰ ਬੱਚਿਆਂ ਨੇ ਉਹਦੇ ਵਿੱਚ ਸਕਾਲਰਸ਼ਿਪ ਲਿੱਤੀ ਹੈ ਔਰ ਉਸ ਬੱਚੇ ਨੇ, ਹਰੇਕ ਬੱਚੇ ਨੂੰ ਬਾਰਾਂ ਹਜ਼ਾਰ ਦੇ ਕਰੀਬ ਈਅਰਲੀ ਉਹਦੇ ਵਿੱਚ ਸਕਾਲਰਸ਼ਿਪ ਮਿਲਣੀ ਹੈ ਤੇ ਇਹ ਸਾਡੇ ਲਈ ਬਹੁਤ ਹੀ ਮਾਣ ਦਾ ਵਿਸ਼ਾ ਹੈ। ਔਰ ਸਾਡੇ ਸਕੂਲ ਦਾ ਹਮੇਸ਼ਾ ਹੀ ਰਿਜ਼ਲਟ ਜਿਹੜਾ ਹੈ ਉਹ ਸੌ ਪਰਸੈਂਟ ਹੀ ਰਿਹਾ ਹੈ। ਬੱਚਿਆਂ ਨੇ ਬਹੁਤ ਉੱਚੀ ਮੁਕਾਮ ਹਾਸਲ ਕੀਤੀ ਹੈ। ਇਵਨ ਸਪੋਰਟਸ, ਕੋ ਕਰਿਕੂਲਰ ਐਕਟੀਵਿਟੀਜ਼, ਹਰੇਕ 'ਚ ਸਾਡੇ ਬੱਚਿਆਂ ਨੇ ਬਹੁਤ ਉੱਚਾ ਮੁਕਾਮ ਹਾਸਲ ਕੀਤਾ ਹੈ। ਇਸ ਦੇ ਨਾਲ ਹੀ ਅਸੀਂ ਆਪਣੇ ਐਨੂਅਲ ਫੰਕਸ਼ਨ ਨੂੰ ਅੱਗੇ ਲੈ ਕੇ ਜਾਂਦੇ ਹੋਏ ਸਾਡੇ ਨੇ, ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਇਹ ਐਨੂਅਲ ਫੰਕਸ਼ਨ ਪਰਵਾਜ਼ three third series ਹੈ, ਜਿਹੜੀ ਕਿ ਅਸੀਂ ਅੱਜ ਸੈਲੀਬ੍ਰੇਟ ਕਰਨ ਜਾ ਰਹੇ ਹਾਂ, ਕਰ ਰਹੇ ਹਾਂ। ਪਰਵਾਜ਼ ਮੀਨਸ ਉਡਾਨ। ਇਹ ਸਾਡੇ ਹੈਡਮਾਸਟਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਤੇ ਸਾਡੇ ਸਾਰੇ ਹੀ ਜਿੰਨੇ ਵੀ ਮਿਹਨਤੀ ਸਟਾਫ ਮੈਂਬਰਸ ਹੈ, ਉਹਨਾਂ ਦੀ ਮਿਹਨਤ ਸਦਕਾ ਹੀ ਇਹ ਕਾਮਯਾਬ ਹੋਇਆ ਹੈ। ਤਕਰੀਬਨ ਤੀਹ ਦੇ ਕਰੀਬ ਪਰਫਾਰਮੈਂਸਸ ਹੈ ਜਿਹੜੀਆਂ ਕਿ ਅਸੀਂ ਦੇ ਰਹੇ ਹਾਂ। ਸਾਡੇ ਛੋਟੇ ਛੋਟੇ ਬੱਚੇ ਕਿੰਨੇ ਦਿਨਾਂ ਤੋਂ ਇਹਦੇ ਵਿੱਚ ਇਨਵੋਲਵ ਸੀ। ਟੀਚਰ ਦੀ ਬਹੁਤ ਮਿਹਨਤ ਹੈ ਜਿਹਦਾ ਤੁਸੀਂ ਰਿਜ਼ਲਟ ਦੇਖ ਰਹੇ ਹੋ। ਸਰ, ਅਸੀਂ ਪੀਪੀਟੀਜ਼ ਵੀ ਸ਼ੇਅਰ ਕੀਤੀਆਂ ਹੈ ਔਰ ਇਹ ਮਾਣ ਦੀ ਗੱਲ ਹੈ ਕਿ ਸਾਡਾ ਜਿਹੜਾ ਸਕੂਲ ਹੈ ਅੱਜ ਸੈਂਟਰ ਦਾ ਪ੍ਰੋਜੈਕਟ ਪੀਐਮ ਸ਼੍ਰੀ ਦਾ ਇੱਕ ਹਿੱਸਾ ਹੈ, ਜਿਹਦੇ ਵਿੱਚ ਬਹੁਤ ਸਾਰੀ ਅਹ ਸਾਨੂੰ ਗ੍ਰਾਂਟਸ ਆਈਆਂ ਨੇ, ਬਹੁਤ ਜ਼ਿਆਦਾ ਐਕਸਪੋਜ਼ਰ ਹੈ ਬੱਚਿਆਂ ਨੂੰ। ਫੰਕਸ਼ਨ ਨੂੰ ਅੱਗੇ ਲੈ ਕੇ ਜਾਂਦੇ ਹੋਏ ਸਾਡੇ ਸਕੂਲ ਦੇ ਨਾਲ ਹੀ ਜੁੜੇ ਹੋਏ।
सूरज सा जलना है, सपनों को दो परवाज़ गए, उड़ने की तमन्ना है।
मैं नए भारत का चेहरा हूं। मैं कल भी था, मैं आज भी हूं। मैं नवयुग का अंदाज भी हूं। सारी दुनिया का घर मुझ में, इस मिट्टी का आदर मुझ में। मैं देशभक्त भी गहरा हूं। मैं नए भारत का चेहरा हूं। मैं नए भारत का चेहरा हूं।
आग जैसे बरसा दे ये इरादे, जिगरा है, जिगरा है, जिगरा है, जिगरा है, जिगरे से निकलेंगी चिंगारियां। ओ, जिगरा है, जिगरा है, जिगरा है, जिगरा है, जिगरे से निकलेंगी।
Left hand forward. Middle punch. One, two, three, four, five. Double punch. One,
madam ਨੂੰ ਕਹਿਣਾ ਇੱਕ ਮੈਨੂੰ ਵੀ ਲਿਆ ਕੇ ਦੇ।
three,
ਉਹ ਮੈਡਮ ਨੂੰ ਕਹਿਣਾ ਲਿਆ ਕੇ ਦੇਵੇ ਮੈਨੂੰ।
five. Right leg back. One, two, three, four, five, six, seven, eight, nine, ten. Sports line.
ਆਪਣੇ ਕੋਲੇ ਹਥਿਆਰਾਂ ਦੀ ਬਹੁਤ ਘਾਟ ਹੈ। ਆਪਾਂ ਨੂੰ ਕਿਲਾ ਖਾਲੀ ਕਰ ਦੇਣਾ ਚਾਹੀਦਾ ਹੈ।
ਗਿਣਤੀ ਗਿੱਦੜਾਂ ਤੇ ਕਾਇਰਾਂ ਦੀ ਹੁੰਦੀ ਹੈ, ਤਾਂ ਉਹਨੂੰ ਪਿਆਰ ਦਿਓ, ਤੇ ਜੇ ਕਿਤੇ ਜੰਗ ਦੇ ਮੈਦਾਨ 'ਚ ਟੱਕਰੇ ਤਾਂ ਉਹਨੂੰ ਪਾੜ ਦਿਓ।
ਅ, ਪਹਿਲਾਂ ਤਾਂ ਮੈਂ ਪੰਜਾਬ ਨਿਊਜ਼ ਲਾਈਵ ਅਠਾਰਾਂ ਦਾ ਧੰਨਵਾਦ ਕਰੂੰਗਾ ਕਿ ਤੁਹਾਡੀ ਟੀਮ ਸਾਡੇ ਸਕੂਲ ਪਹੁੰਚੀ ਹੈ ਤੇ ਸਾਡੇ ਲਈ ਬਹੁਤ ਹੀ ਮੁਬਾਰਕ ਦਿਨ ਅੱਜ ਵੀ ਸਾਡੇ ਸਕੂਲ ਦਾ ਜਿਹੜਾ ਸਾਲਾਨਾ ਸਮਾਗਮ ਹੈ ਪ੍ਰਵਾਸ ਤਿੰਨ, ਉਹ ਮਨਾਇਆ ਜਾ ਰਿਹਾ ਤੇ ਬਹੁਤ ਹੀ ਖੂਬਸੂਰਤ ਪੇਸ਼ਕਾਰੀਆਂ ਨੇ ਜਿਹੜੀਆਂ ਬੱਚਿਆਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਵੱਲੋਂ ਇਸ ਫੰਕਸ਼ਨ ਨੂੰ ਕਰਾਉਣ ਲਈ ਸਾਨੂੰ ਗ੍ਰਾਂਟ ਭੇਜੀ ਗਈ ਹੈ। ਐਨੂਅਲ ਫੰਕਸ਼ਨ ਦਾ ਮਤਲਬ ਇਹ ਨਹੀਂ ਹੈਗਾ ਵੀ ਇਕੱਲਾ ਹੀ ਅ, ਬੱਚੇ ਨੇ ਜਿਹੜੇ ਐਕੈਡੈਮਿਕਲੀ ਪਰਫਾਰਮ ਕਰਨ। ਐਨੂਅਲ ਫੰਕਸ਼ਨ ਦੇ ਵਿੱਚ ਹਰ ਇੱਕ ਬੱਚਾ ਅਸੀਂ ਪਾਰਟਿਸਿਪੇਟ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹਨਾਂ ਦਾ ਸਟੇਜ ਫੀਅਰ ਨਿਕਲ ਸਕੇ। ਕੋਈ ਬੱਚਾ ਬਹੁਤ ਅੱਛਾ ਹੁੰਦਾ ਸਟੱਡੀ ਦੇ ਵਿੱਚ, ਬਟ ਉਹਦੇ ਅੰਦਰ ਸਟੇਜ ਫੀਅਰ ਬਹੁਤ ਜ਼ਿਆਦਾ ਹੁੰਦਾ। ਸੋ ਮੈਂ ਅ, ਮੈਨੂੰ ਆਪ ਨੂੰ ਬਹੁਤ ਖੁਸ਼ੀ ਹੈ ਕਿ ਬੱਚਿਆਂ ਨੂੰ ਇੱਕ ਸਟੇਜ ਦਿੱਤੀ ਹੈ ਸਰਕਾਰ ਨੇ ਤੇ ਜਿਹਦੇ ਨਾਲ ਇਹ ਪਰਫਾਰਮ ਕਰ ਪਾ ਰਹੇ ਨੇ। ਤੇ ਸ਼ਹਿਰ ਦੇ ਸਾਰੇ ਪਤਵੰਤੇ ਸੱਜਣਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਕੇ ਇਸ ਪ੍ਰੋਗਰਾਮ ਦੀ ਸ਼ਾਨ ਨੂੰ ਵਧਾਇਆ। ਧੰਨਵਾਦ।